ਤੁਹਾਡਾ ਪ੍ਰਧਾਨ ਕੌਣ ਹੈ ਜੀ? ਹੰਗਾਮਾ ਕਰਨਾ ਕਿ ਗੱਲ ਕਰਨੀ ਹੈ? ਹੰਗਾਮਾ ਕਰਨਾ ਫਿਰ ਕਰ ਲਓ। ਇੱਕ ਬੰਦਾ ਪ੍ਰਧਾਨ ਜੀ, ਪ੍ਰਧਾਨ
ਪਿਛਲੇ ਪੰਦਰਾਂ ਤੋਂ ਵੀਹ ਸਾਲਾਂ ਤੋਂ ਲਗਾਤਾਰ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਕੱਚੇ ਮੁਲਾਜ਼ਮਾਂ ਦੇ ਤੌਰ ਦੇ ਉੱਪਰ ਕੰਮ ਕਰਦੇ ਆ ਰਹੇ ਹਾਂ। ਪਿੱਛੇ ਅਕਾਲੀਆਂ ਵਕਤ ਵੀ ਸਾਨੂੰ ਕੁੱਟਿਆ ਗਿਆ, ਲਤਾੜਿਆ ਗਿਆ। ਉਸ ਤੋਂ ਬਾਅਦ ਵਿੱਚ ਕਾਂਗਰਸ ਦੀ ਸਰਕਾਰ ਆਈ ਹੈ। ਅਸੀਂ ਵਾਟਰ ਸਪਲਾਈ ਡਿਪਾਰਟਮੈਂਟ ਦੇ ਵਿੱਚੋਂ ਆਂਗੇ ਤੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਥੱਲੇ ਤਕਰੀਬਨ ਚੌਵੀ ਡਿਪਾਰਟਮੈਂਟਾਂ ਦੀਆਂ ਚੌਵੀ ਜਥੇਬੰਦੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ। ਮਾਨਯੋਗ ਮੁੱਖ ਮੰਤਰੀ ਸਾਹਿਬ, ਜਦੋਂ ਅਸੀਂ ਮੁੱਖ ਮੰਤਰੀ ਚੰਨੀ ਸਾਹਿਬ ਸੀਗੇ, ਉਦੋਂ ਅਸੀਂ ਲਗਾਤਾਰ ਧਰਨੇ ਦੇ ਉੱਪਰ ਬੈਠੇ ਹੋਏ ਸੀਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਸਾਡੇ ਉਰੇ ਹਲਕੇ ਸਮਾਣੇ ਤੋਂ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਜਿਹੜੇ ਇਹ ਬਕਾਇਦਾ ਸਾਡੇ ਪ੍ਰੋਗਰਾਮਾਂ ਦੇ ਵਿੱਚ ਬੋਲ ਕੇ ਆਉਂਦੇ ਸੀਗੇ ਔਰ ਇਹਦੇ ਨਾਲ ਹੀ ਸਾਨੂੰ ਯਾਨੀ ਕਿ ਹਮਦਰਦੀ ਦੇ ਕੇ ਆਉਂਦੇ ਸੀਗੇ ਵੀ ਜਦੋਂ ਸਾਡੀ ਸਰਕਾਰ ਆ ਗਈ ਤਾਂ ਅਸੀਂ ਮਸਲੇ ਹੱਲ ਕਰਾਂਗੇ। ਪਰੰਤੂ ਬਦਕਿਸਮਤੀ ਇਹ ਆ, ਅਸੀਂ ਵੀਹ ਵਾਰੀ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਇੱਥੋਂ ਤੱਕ ਕਿ ਸੀਐਮ ਸਾਹਿਬ ਦੇ ਸ਼ਹਿਰ ਸੰਗਰੂਰ ਦੇ ਵਿੱਚ ਵੀ ਹਾਈਵੇ ਜਾਮ ਕਰਕੇ ਉੱਥੋਂ ਦੇ ਡੀਸੀ ਸਾਹਿਬਾਨਾਂ ਵੱਲੋਂ ਸਾਨੂੰ ਜਦੋਂ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਾ ਸੱਦਾ ਦਿੱਤਾ ਜਾਂਦਾ ਵੀ ਮੁੱਖ ਮੰਤਰੀ ਸਾਹਿਬ ਬਿਲਕੁਲ ਤੁਹਾਡੇ ਨਾਲ ਮੀਟਿੰਗ ਕਰਨਗੇ, ਅਸੀਂ ਉੱਨੀ ਵਾਰ ਲਗਾਤਾਰ ਚੰਡੀਗੜ੍ਹ ਮੀਟਿੰਗ ਕਰਨ ਵਾਸਤੇ ਗਿਆਂਗੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਇਹ ਗੱਲ ਕਹਿੰਦੇ ਸੀਗੇ ਕਿ ਪੰਜਾਬ ਦੀ ਸਰਕਾਰ ਆ ਸੱਥਾਂ ਦੇ ਵਿੱਚ ਚੱਲੂਗੀ। ਪੰਜਾਬ ਦੀ ਬਦਕਿਸਮਤੀ ਹੈ ਕਿ ਮਹਿਕਮੇ ਪੱਕੇ ਨੇਗੇ ਤੇ ਮੁਲਾਜ਼ਮ ਕੱਚੇ ਨੇਗੇ, ਪਰੰਤੂ ਸਾਡੇ ਨਾਲ ਇੱਕ ਵਾਰੀ ਵੀ ਮੁਲਾਕਾਤ ਨਹੀਂ ਕਰੀ। ਅਸੀਂ ਘਰੋਂ ਚਾਰ ਵਜੇ ਨਿਕਲਦੇ ਆਂਗੇ ਤੇ ਦਸ ਵਜੇ ਨੂੰ ਚੰਡੀਗੜ੍ਹ ਪਹੁੰਚਦੇ ਆਂਗੇ। ਪੰਜ ਵਜੇ ਤੱਕ ਸਾਨੂੰ ਬਿਠਾਇਆ ਜਾਂਦਾ। ਪੰਜ ਵਜੇ ਤੋਂ ਬਾਅਦ ਦੇ ਵਿੱਚ ਸਾਨੂੰ ਇਹ ਗੱਲ ਕਹਿ ਕੇ ਮੋੜਿਆ ਜਾਂਦਾ ਹੈਗਾ ਕਿ ਮੁੱਖ ਮੰਤਰੀ ਸਾਹਿਬ ਦਾ ਸ਼ਡਿਊਲ ਬਿਜ਼ੀ ਹੈਗਾ, ਵੀ ਉਹ ਮਿਲ ਨਹੀਂ ਸਕਦੇ।
ਗੱਲ ਤਾਂ ਸੁਣ
ਇੱਕੋ ਹੀ ਸਰਕਾਰ ਹੈ ਜਿਹਨੇ, ਇੱਕੋ ਹੀ ਇਹੋ ਜਿਹਾ ਮੁੱਖ ਮੰਤਰੀ ਜਿਹਨੇ ਵੀਹ ਵਾਰ ਮੁੱਕਰਿਆ। ਪ੍ਰਕਾਸ਼ ਸਿੰਘ ਬਾਦਲ ਨੂੰ ਆਪਾਂ ਮਾੜਾ ਕਹਿੰਦੇ ਆ, ਪਰ ਇੱਕ ਗੱਲੋਂ ਚੰਗਾ ਸੀ, ਉਹ ਸਾਡੇ ਨਾਲ ਮੀਟਿੰਗ ਕਰ ਲੈਂਦੇ, ਭਾਵੇਂ ਦਿੱਤਾ ਦਿੱਤਾ ਕੱਖ ਨਹੀਂ ਭਾਵੇਂ ਉਹਨਾਂ ਨੇ।
ਜੇ ਚੰਗਾ ਜੇ ਚੰਗਾ ਸੀਗਾ ਤਾਂ ਉਹੀ
ਮੇਰੀ
ਦਿੱਤਾ ਕੱਖ ਨਹੀਂ, ਮੀਟਿੰਗਾਂ ਕਰ ਲੈਂਦਾ, ਮੀਟਿੰਗ ਕਰਾ ਦਿਓ ਜੀ। ਦਿਓ ਕੱਖ ਨਾ, ਮੀਟਿੰਗ ਕਰਾ ਦਿਓ।
ਇੱਥੇ ਮੀਟਿੰਗ ਵੀ ਨਹੀਂ ਕਰਦੇ।
ਨਹੀਂ, ਆਪਣੀ ਪਾਲਿਸੀ ਬ੍ਰਦਰ ਇਹ ਹੈ ਵੀ ਦਿਓ ਕੱਖ ਨਾ, ਮੀਟਿੰਗ ਕਰਾ ਦਿਓ।
ਮੈਂ ਕਹਿ ਰਿਹਾ, ਮੇਰੀ ਗੱਲ ਸੁਣੋ, ਮੇਰੀ ਗੱਲ ਯਾਰ ਮੇਰੀ ਗੱਲ ਨਹੀਂ, ਨਹੀਂ, ਮੇਰੀ ਗੱਲ ਸੁਣੋ।
ਐਮਐਲਏ ਸਾਹਿਬ, ਮੀਟਿੰਗ ਤੁਸੀਂ ਘਰੇ ਤੁਸੀਂ ਘਰੇ ਸੱਦੋ।
ਯਾਰ ਇੱਕ ਮਿੰਟ, ਓਏ ਸੁਣ ਲੈ ਗੱਲ।
ਹਾਂਜੀ।
ਕਿੰਨੀਆਂ ਕੁ ਯੂਨੀਅਨ ਹੋਣਗੀਆਂ ਪੰਜਾਬ 'ਚ? ਸਾਰੇ ਸਾਰਿਆਂ ਦੀ ਮਿਲਾ ਕੇ ਕਿੰਨੀਆਂ ਯੂਨੀਅਨ ਹੋਣਗੀਆਂ?
ਬਥੇਰੀਆਂ ਜੀ, ਹਰੇਕ ਮਹਿਕਮੇ ਦੋ ਦੋ ਤਿੰਨ ਤਿੰਨ ਹੈਗੀਆਂ।
ਦੋ ਢਾਈ ਹਜ਼ਾਰ ਹੋਣਗੀਆਂ।
ਹਾਂਜੀ।
ਠੀਕ ਹੈ ਜੀ, ਦੋ ਢਾਈ ਹਜ਼ਾਰ ਦਾ ਬੰਦਾ ਮੀਟਿੰਗ ਕਰੇਗਾ। ਉਹਨੇ ਕਮੇਟੀ ਬਣਾਤੀ ਹੈ ਜੀ, ਉਹਦੇ ਚ ਕੈਬਨਿਟ ਕਮੇਟੀ ਕਰ ਰਹੇ ਆ ਕੰਮ।
ਕਮੇਟੀ ਨੇ ਫਿਰ ਸਾਡੀ ਕਮੇਟੀ ਨੇ ਰਿਪੋਰਟ ਵੀ ਦੇ ਦਿੱਤੀ ਵੀ ਇਹ ਜਲ ਸਪਲਾਈ ਵਾਲੇ ਮੁੰਡੇ ਜਾਂ ਬਿਜਲੀ ਬੋਰਡ ਵਾਲੇ ਪੱਕੇ ਕਰ ਲਓ, ਮੁੱਖ ਮੰਤਰੀ ਸਾਈਨ ਚਾਹੀਦੇ ਆ।
ਤੂੰ ਆਪੇ ਆਪੇ ਆਪਣੇ ਆਪ ਨੂੰ ਕੰਟਰਾਡਿਕਟ ਕਰ ਰਹੇ ਹੋ, ਕਰ ਰਹੇ ਆ, ਰਿਪੋਰਟ ਬਣੀ ਹੋਈ ਹੈ।
ਸਾਨੂੰ ਸਾਨੂੰ ਤਾਂ ਸੀਐਮ ਸਾਹਿਬ ਨਾਲ ਨਿਭਾਓ ਕਮੇਟੀ।
ਉਹ ਯਾਰ ਫਿਰ ਉਹੀ ਗੱਲ।
Sir, committee.
ਸਾਰੇ ਬੰਦੇ ਨੂੰ ਮੈਂ ਸੀਐਮ ਨਾਲ ਬਿਠਾ ਦਿੰਦਾ। ਪਹਿਲਾਂ ਇਹੀ ਕੁਝ ਕਰਦੇ ਰਹੇ, ਆਹੀ ਕੁਝ ਕਰਨਾ ਤੁਸੀਂ?
ਨਹੀਂ ਸਰ।
ਮੈਂ ਕਹਿ ਰਿਹਾ ਤੁਹਾਨੂੰ ਬਿਠਾ ਦਾਂਗੇ, ਬਿਠਾ ਦਾਂਗੇ।
ਸਰ, ਇਲੈਕਸ਼ਨ ਤੋਂ ਪਹਿਲਾਂ ਆਪਣੇ ਵਾਅਦੇ
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹੁਣ ਦੂਜੇ ਦੂਜੇ ਪਾਸੇ ਗੱਲ ਸੁਣ।
ਹਾਂਜੀ।
ਆ ਗੋਲੀਆਂ ਵੱਜੀਆਂ ਲੋਕਾਂ ਦੇ ਸਿਰ 'ਚ, ਗੈਸ ਦੇ ਗੋਲੇ ਵੱਜੇ ਆ, ਵੱਜੇ ਆ ਨਾ?
ਹਾਂਜੀ। ਹਾਂਜੀ। ਹਾਂਜੀ।
ਬੰਦੇ ਵੀ ਮਰੇ।
ਮੇਰੀ ਗੱਲ ਸੁਣ, ਉਹ ਗੱਲ ਸੁਣ ਲੈ ਹੁਣ, ਹੁਣ ਸੁਣ ਲੈ।
ਆਪਣੀ ਸਰਹੱਦ ਆਪਣੀ ਸਰਹੱਦ 'ਚ ਹੀ ਮਾਰਿਆ ਗੋਲੇ।
ਓਏ ਹੁਣ ਸੁਣ ਲੈ, ਹੁਣ ਸੁਣ ਲੈ ਮੇਰੇ ਕੋਲੋਂ।
ਹਾਂਜੀ। ਹਾਂਜੀ।
ਕੁੜੀਆਂ ਨੂੰ ਘੜੀਸਿਆ ਉੱਥੇ ਦਿੱਲੀ ਦੇ ਵਿੱਚ, ਆ ਸੂਰਤ ਦੇ ਵਿੱਚ ਜਿਹੜਾ ਐਮਪੀ ਸੀਗਾ ਕਾਂਗਰਸ ਦਾ ਵੀ ਚੱਕ ਕੇ ਲੈ ਗਿਆ।
ਹਾਂਜੀ। ਤੇ ਅਸੀਂ ਕਿਹੜਾ ਬੀਜੇਪੀ ਨੂੰ ਚੰਗਾ ਕਹਿੰਦੇ ਜੀ?
ਅੱਠ ਬੰਦੇ ਚੱਕ- ਉਹ ਯਾਰ ਗੱਲ ਤਾਂ ਸੁਣ ਲੈ ਨਾ, ਤਾਂ ਸੁਣ ਲੈ।
ਇੱਕ ਵਾਰ ਗੱਲ ਸੁਣ ਲਓ।
ਗੱਲ ਤਾਂ ਸੁਣ ਲੈ।
ਗੱਲ ਤਾਂ ਸੁਣ
ਗੱਲ ਨਹੀਂ, ਤੁਸੀਂ ਸਾਨੂੰ ਦੋਸ਼ੀ ਠਹਿਰਾਉਂਦੇ, ਅਸੀਂ ਕਿਸੇ
ਤੁਹਾਨੂੰ ਦੋਸ਼ੀ ਨਹੀਂ ਕਹਿ ਰਿਹਾ ਮੈਂ ਕਹਿ ਰਿਹਾ ਵੀ ਸਾਡੀ ਲੜਾਈ ਜਿਹੜਾ ਬੰਦਿਆਂ ਦੇ ਨਾਲ ਹੈ, ਉਹਨਾਂ ਨੇ ਚੱਕ ਕੇ ਸਾਰੇ ਲੀਡਰ ਅੰਦਰ ਠੋਕਤੇ, ਖਾਤੇ ਸਾਡੇ ਬੰਦ ਕੀਤੇ ਹੋਏ ਆ, ਪੰਜਾਬ ਦੇ ਪੈਸੇ ਰੋਕੇ ਹੋਏ ਆ, ਸੜਕਾਂ ਬਣਾਉਣੀਆਂ ਸੀ।
ਹੋਰ ਕੀ?